ਬਾਬਾ ਫੂਸਾ ਜਿਹੜਾ ਉਹ ਚਾਈਨੀਜ਼ ਨੇਮ ਆ ਬਾਬੇ ਨਾਨਕ ਦਾ।
ਅੱਛਾ।
ਮੱਕੜ ਸਾਹਿਬ, ਮੈਂ ਨਾ ਇੱਕ ਨਰਸਿੰਗ ਸਟੇਸ਼ਨ ਫਰੀਮੈਂਟਲ ਸਾਡੇ ਪਰਥ 'ਚ ਆ, ਮੈਂ ਉੱਥੇ ਸ਼ਿਫਟ ਕਰਨ ਗਿਆ। ਉੱਥੇ ਨਾ ਇੱਕ ਚਾਈਨੀਜ਼ ਕੁੜੀ ਕੰਮ ਕਰ ਰਹੀ ਸੀ।
ਜੀ।
ਉਹਦੇ ਨਾਲ ਨਾ ਭਾਜੀ ਵੈਸੇ ਡਿਸਕਸ਼ਨ ਸ਼ੁਰੂ ਹੋ ਗਈ। ਉਹ ਕਹਿੰਦੀ ਕਿ ਮੈਂ ਜਿਵੇਂ ਹਨਾ ਅਥੀਸਟ ਹਨਾ, ਉਹ ਮਤਲਬ I don't believe in God ਇਦਾਂ ਦੀ, ਪਰ ਕਹਿੰਦੀ ਮੇਰੀ ਮੰਮੀ ਨਾ, ਉਹਦੀ ਮਦਰ ਸੀ ਜਿਹੜੀ, ਇੱਕ ਕੋਟ ਮਤਲਬ ਰਿਸਾਈਟ ਕਰਦੀ ਸੀ। ਤੇ ਮੈਂ ਵੈਸੇ ਉਹਨੂੰ ਪੁੱਛਿਆ ਵੀ ਨਹੀਂ, ਉਹ ਆਪ ਹੀ ਕਰਨ ਲੱਗੀ। ਕਹਿੰਦੀ ਕਿ ਉਹ ਬੜਾ ਕਾਮਿੰਗ ਜਿਹਾ ਇਫੈਕਟ ਦਿੰਦੀ ਆ। ਜਦੋਂ ਉਹਨੇ ਸ਼ੁਰੂ ਕੀਤਾ ਨਾ, ਉਦੋਂ ਤਾਂ ਨਹੀਂ ਮੈਨੂੰ ਸਮਝ ਆਈ। ਇੱਕ ਓੰਕਾਰ ਆਪਣੀ ਚ ਕਹਿੰਦੀ ਸੀਗੀ ਬਾਹਲੀ ਚਾਈਨੀਜ਼ ਚ। ਜਦੋਂ ਉਹਨੇ ਕਹਿਣਾ ਜਪ ਆਦ ਸੱਚ ਜੁਗਾਦ, ਭਾਜੀ ਉਹ ਥੋੜਾ ਜਿਹਾ ਐਂ ਕਰੇ ਕਿ ਜਿਵੇਂ ਰਾਈਮ ਜਿਹਾ ਕਰਦਾ ਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਚੱਲ ਦੁਬਾਰਾ ਦੱਸ ਭਾਜੀ। ਮੈਂ ਕਿਹਾ ਵੀ ਇਹ ਤਾਂ ਸਾਡੇ ਬਾਬੇ ਦੀ ਚੋਰੀ ਆ, ਮੈਂ ਕਿਹਾ ਜਿਹੜਾ ਤੇਰੀ ਮੰਮੀ ਨੇ ਕਿਸੇ ਤੋਂ ਸੁਣਿਆ ਵਾ। ਕਹਿੰਦੀ ਨਹੀਂ, ਸਾਡਾ ਬਾਬਾ ਤੇ ਕਹਿੰਦੀ ਵੀ ਉਹ ਬਹੁਤ ਘੱਟ ਲੋਕ ਮੰਨਦੇ ਨੇ ਉਹਨੂੰ, ਪਰ ਵਧੀਆ ਮੰਨਦੇ ਨੇ। ਭਾਜੀ ਮੈਂ ਕਿਹਾ ਕਿ ਤੂੰ ਆਪਣੇ ਬਾਬੇ ਦਾ ਨਾਮ ਦੱਸ ਵੀ ਅਸੀਂ ਸਰਚ ਕਰੀਏ ਵੀ ਕਿਵੇਂ ਹਨਾ, ਥੋੜੀ ਜਿਹੀ ਐਕਸਾਈਟਮੈਂਟ ਹੁੰਦੀ ਸਾਨੂੰ। ਭਾਜੀ ਉਹਨੇ ਆਪਣੀ ਮੰਮੀ ਨੂੰ ਵੀਡੀਓ ਕਾਲ ਲਾਈ, ਉੱਥੇ ਅਸੀਂ ਨਰਸਿੰਗ ਸਟੇਸ਼ਨ ਤੇ ਬੈਠੇ ਸੀਗੇ। ਉਹਦੀ ਮੰਮੀ ਕਹਿੰਦੀ ਵੀ ਇਹ ਸਾਡਾ ਬਾਬਾ ਸੀਗਾ, ਬਾਬਾ ਆਪਣੀ ਲੈਂਗੁਏਜ ਉਹਨਾਂ ਨਾਲ ਸੀ ਬਾਬਾ ਫੂਸਾ। ਮੱਕੜ ਸਾਹਿਬ, ਜਦੋਂ ਮੈਂ ਗੂਗਲ ਕੀਤਾ ਨਾ, ਮੈਂ ਕਿਹਾ ਮੈਂ ਈਅਰ ਤਾਂ ਚੈੱਕ ਕਰਾਂ ਵੀ ਇਹ 1500 ਤੋਂ ਬਾਅਦ ਸੀਗਾ ਜਾਂ ਪਹਿਲਾਂ ਸੀਗਾ। ਗੂਗਲ ਤੇ ਲਿਖਿਆ ਸੀਗਾ ਕਿ ਬਾਬਾ ਫੂਸਾ ਜਿਹੜਾ ਉਹ ਚਾਈਨੀਜ਼ ਨੇਮ ਆ ਬਾਬੇ ਨਾਨਕ ਦਾ।
ਅੱਛਾ।
ਸਾਡੇ ਕੋਲੋਂ ਆਪਣਾ ਧਰਮ ਹੀ ਨਹੀਂ ਇਕੱਠਾ ਹੋਇਆ ਭਾਜੀ, ਸਾਡੇ ਕੋਲੇ ਆਪਣਾ ਹੀ ਪ੍ਰਚਾਰ ਨਹੀਂ ਹੋਇਆ।
ਹੂੰ।
ਅਸੀਂ ਜਿਹੜੇ ਸਿਧਾਂਤਾਂ ਤੋਂ ਅਸੀਂ ਸਿੱਖ ਰਾਜ ਲਿਆ, ਅਸੀਂ ਉਸ ਤੋਂ ਜਮੀ ਭਟਕ ਗਏ।
ਹੂੰ।
ਜਦੋਂ ਅਸੀਂ ਇਹਨਾਂ ਤੋਂ ਭਟਕਾਂਗੇ ਤੇ ਭਾਜੀ ਫਿਰ ਮੇਰੇ ਹਿਸਾਬ ਨਾਲ ਪੰਜਾਬ 'ਚ ਜਿਹੜੀ ਆ ਉਹ ਅਨਸਟੇਬਿਲਿਟੀ ਆਉਣੀ ਹੈ ਤੇ ਆਉਣੀ ਵੀ ਚਾਹੀਦੀ ਹੈ ਫਿਰ, ਜੇ ਗੁਰੂ ਨੂੰ ਹੀ ਭੁੱਲ ਗਏ। ਭਾਜੀ ਬਾਬੇ ਨਾਨਕ ਨੂੰ ਅਸੀਂ ਕੀ ਗੱਲ ਏਸ਼ੀਆ 'ਚ ਵੀ ਨਹੀਂ ਫੋਲ ਸਕੇ ਵੀ ਕੀ ਕੀ ਕਹਿੰਦੇ ਸੀਗੇ। ਆ ਲਾਮਾ, ਬਾਬਾ ਲਾਮਾ ਉਹਨਾਂ ਨੂੰ ਤਿੱਬਤ 'ਚ ਕਹਿੰਦੇ ਸੀਗੇ।
ਹੂੰ।
ਅਸੀਂ ਉਹਨਾਂ ਨੂੰ ਜਾ ਕੇ ਇਹ ਤੇ ਸਮਝਾਈਏ ਵੀ ਬਾਬਾ ਸਾਡਾ ਆ।